ਉਹ ਜੀਜੂ ਜੀਜੂ, ਉੱਥੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਲਈ ਲੋਕ ਆਏ ਨੇ ਬਹੁਤ ਸਾਰੇ, ਬਹੁਤ ਸਾਰਾ ਰਾਸ਼ਨ ਵੀ ਲੈ ਕੇ ਆਏ ਨੇ। ਇੱਕ ਬੰਦਾ ਤਾਂ ਬਰਗਰ ਲੈ ਕੇ ਆਇਆ ਜ਼ਿਆਦਾ ਸਾਰੇ। ਆਹ ਦੇਖੋ, ਮੈਂ ਬੋਰਾ ਭਰ ਲਿਆ ਆ, ਤੁਸੀਂ ਵੀ ਬੋਰਾ ਲੈ ਕੇ ਚਲੇ ਜਾਓ। ਆਪਣਾ ਪੰਜ ਛੇ ਦਿਨਾਂ ਦਾ ਰਾਸ਼ਨ ਨਹੀਂ ਮੁੱਕਦਾ ਆਪਾਂ ਨੂੰ। ਜੀਜੂ, ਭੱਜ ਕੇ ਜਾਓ ਉੱਥੇ, ਆਓ ਦੇ ਖੋਕਲ ਨਾ ਮੇਰੇ ਸਾਲਿਆ। ਤੂੰ ਜਲਦੀ ਜਲਦੀ ਆਪਦੀ ਭੈਣ ਨੂੰ ਫੋਨ ਲਾ, ਸਿੰਮੂ ਨੂੰ। ਜਲਦੀ ਜਲਦੀ ਸਿੰਮੂ ਨੂੰ ਦੱਸ, ਉਧਰੋਂ ਮੈਂ ਚੰਨੀ ਨੂੰ ਫੋਨ ਲਾ ਦਿੰਦਾ। ਆਪਾਂ ਸਾਰੇ ਜਾਂਦੇ ਹਾਂ ਇਕੱਠੇ ਹੋ ਕੇ। ਹੂੰ ਫਿਰ ਕਵਾਂਗੇ ਸਾਡੀਆਂ ਛੱਤਾਂ ਡਿੱਗ ਪਈਆਂ, ਫਿਰ ਆਪਾਂ ਨੂੰ ਪੈਸੇ ਵੀ ਮਿਲ ਜਾਣਗੇ। ਬਹੁਤ ਕੁਛ ਕਰਦੇ ਆ ਲੋਕ ਤਾਂ। ਜਲਦੀ ਚੱਲ ਮਜੀਠੀਆ, ਜਲਦੀ। ਉਹ ਜੀਜੂ, ਜੇ ਉਹਨਾਂ ਨੇ ਆਪਣਾ ਝੂਠ ਫੜ ਲਿਆ, ਆਪਣੇ ਤੱਕ ਟਾਪਾ ਹੋ ਉਹ ਵੀ ਬਹੁਤ ਸਾਰਾ। ਦੇਖ ਲਓ ਜੀਜੂ, ਹੂੰ ਜੇ ਉਹਨਾਂ ਨੇ ਆਪਾਂ ਨੂੰ ਫੜ ਲਿਆ ਵੀ ਇਹਨਾਂ ਦੀ ਕੋਈ ਛੱਤ ਛੁੱਤ ਨਹੀਂ ਡਿੱਗੀ, ਇਹ ਤਾਂ ਜਾਣ ਕੇ ਭੈਣ ਦੇ ਵੀਰ ਲਾਲਚ ਦੇ ਮਾਰੇ ਹੋਏ ਭੱਜੇ ਆਏ ਨੇ ਵੀ ਸਾਡਾ ਮੱਥਾ ਡੰਮ ਦੋ, ਮੱਥਾ ਡੰਮ ਦੋ। ਸੌਂਹ ਲੱਗੇ ਜੀਜੂ, ਹੈ ਵੀ ਸਾਰੇ ਜੱਟ ਜ਼ਿਮੀਂਦਾਰ ਨੇ, ਕਹੀਆਂ ਚੱਕੀ ਫਿਰਦੇ ਆ ਨਾਲ ਵੀ ਜਿੱਥੇ ਕੋਈ ਪੁਲਿਸ ਪੁਲਿਸ ਨੇ ਰੋਕਿਆ ਉੱਥੇ ਕਟਾਪਾ ਕਰਨ। ਕਿਤੇ ਉਹੀ ਕਹੀਆਂ ਨਾਲ ਜੀਜੂ ਆਪਣੇ ਨਾ ਮੋਰ ਸਿੱਖਦੇ ਨੇ, ਦੇਖ ਲਓ ਧਿਆਨ ਨਾਲ।